ਗੰਨਾ ਨਹੀਂ ਕਦੇ ਖਾਧੇ ਖੁੱਧੇ?
ਇੱਕ ਮਿੰਟ, ਇੱਕ ਮਿੰਟ, ਬੰਦ ਕਰੀ। ਅੱਖਾਂ ਬੰਦ ਨਾ ਕਰ।
ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ।
ਡਾਕਟਰ ਇੱਧਰ ਆ।
ਉਹ ਅੱਛਾ ਡਾਕਟਰ।
ਐਨੂੰ।
ਡਾਕਟਰ ਜੀ।
ਉਹ ਕੰਜਰਾ, ਮੈਂ ਨਹੀਂ, ਇੱਧਰ ਆ। ਇੱਥੇ ਕਰਿਆ।
ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ। ਲੈ।
ਯਾਰ, ਵੇਖ ਲੈ ਫਿਰ।
ਤੁਹਾਨੂੰ ਇਹ ਜਿਹੜੀ ਪ੍ਰੋਬਲਮ ਆ, ਮਤਲਬ ਇਹ ਜਮਾਂਦਰੂ ਤੋਂ ਹੀ ਆ ਕਿ ਜਾਂ ਵੱਡੇ ਹੋ ਕੇ ਫੇਰ ਸ਼ੁਰੂ ਹੋਈ ਆ?
ਕਹਿੰਦੇ ਭਾਊ।
ਉਹ ਕੱਲਾ।
ਇਹ ਕੰਨ ਖਾ ਗਿਆ ਮੇਰੇ।
ਮਤਲਬ ਇਹ ਜਿਹੜੀ ਕੰਨਾਂ ਦੀ ਪ੍ਰੋਬਲਮ ਆ ਤੁਹਾਨੂੰ, ਇਹ ਬਚਪਨ ਤੋਂ ਹੀ ਆ ਕਿ ਜਾਂ ਵੱਡੇ ਹੋ ਕੇ ਫੇਰ ਸ਼ੁਰੂ ਹੋਈ ਆ?
ਹਾਂ। ਨਹੀਂ, ਪਹਿਲਾਂ ਤਾਂ ਇੰਨੀ ਕੁ ਸੀ, ਮੁੜ ਕੇ ਵੱਡੀ ਹੋ ਗਈ।
ਚਾਹ ਲਿਆ ਕੇ ਪੀ। ਆਪਣੇ ਪਹਿਲਾਂ ਕੰਨ ਆ ਜੇ ਚੈੱਕ ਕਰਾ ਆਪਣੇ।
ਕੰਨਾਂ 'ਚ ਪਾਉਣੀ ਚਾਹ?
ਆਹੋ।
ਕੰਨ ਚੈੱਕ ਕਰਾਓ ਆਪਣੇ।
ਲੈ।
ਹੁਣ ਵਿੱਚ ਵੜਨਾ ਕੰਨਾਂ ਦੇ।
ਨਾ ਉਹ ਵਿੱਚ।
ਕਿੰਨੇ ਪੈਸੇ ਲੱਗੂ ਹੁਣ?
ਪੈਸੇ ਤੇ ਕੋਈ ਇੰਨੇ ਨਹੀਂ ਆ, ਮਤਲਬ ਮੇਰੇ ਕੋਲ ਤੇ ਇਹਦਾ ਮਤਲਬ ਹੈ ਨਹੀਂ ਆ, ਮਤਲਬ ਜੋ ਵੀ ਕੀ ਹੁੰਦਾ। ਮੈਂ ਨਾ ਤੁਹਾਨੂੰ ਦਾਰੂ ਲਿਖ ਦੇਣੀ ਆ।
ਹਾਂਜੀ।
ਤੇ ਦਵਾਈ ਲਿਖ ਦੇਣੀ ਆ।
ਮੈਡਮ ਜੀ, ਦਾਰੂ ਨਹੀਂ ਮੈਂ ਪੀਂਦਾ।
ਨਹੀਂ, ਦਾਰੂ ਪੀਣ ਵਾਲੀ ਨਹੀਂ, ਅੱਖਾਂ 'ਚ ਪਾਉਣ ਵਾਲਾ ਜਿਹੜੇ ਡ੍ਰੌਪਸ ਹੁੰਦੇ ਆ, ਉਹ ਲਿਖ ਦੇਣੀ ਆ।
ਠੀਕ।
ਤੇ ਤੁਸੀਂ ਮਤਲਬ ਉਹ ਪਾਈ ਜਾਇਓ ਏਦਾਂ।
ਡ੍ਰੌਪ ਕਿਹੜੇ, ਡ੍ਰੌਪ ਕਿਹੜੇ ਹੁੰਦੇ?
ਉਹ ਦਾਰੂ ਦੇ ਦਾਰੂ ਹੀ ਹੁੰਦਾ ਆ।
ਠੀਕ।
ਦੋ ਦੋ।
ਉਹ ਬੂੰਦਾਂ, ਦੋ ਜ਼ਿੰਦਗੀ ਕੀ ਬੂੰਦ। ਮੈਨੂੰ ਤਾਂ ਪਾਗਲ ਕਹੋ, ਮੈਨੂੰ ਸੁਣਦਾ ਤਾਂ ਹੈਗਾ, ਮੈਂ ਬੋਲਾ।
ਅੰਨਾ ਤੇ ਹੈਗਾ ਨਾ ਭਰਾਵਾ।
ਤੈਨੂੰ ਸਾਲਾ ਨਹੀਂ ਦੀਂਹਦਾ, ਤੂੰ ਮਾੜਾ ਬੈਠਾ ਰਹਿ।
ਅੱਛਾ।